ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਆਪਾਂ ਐਂਟਰੀ ਕਿਸ ਤਰ੍ਹਾਂ ਲੈਣੀ ਹੁੰਦੀ ਹੈ, ਐਗਜ਼ਿਟ ਕਿਸ ਤਰ੍ਹਾਂ ਕਰਨਾ ਆ, ਤੇ ਨਾਲ ਦੀ ਨਾਲ ਆਪਾਂ ਗੱਲ ਕਰਾਂਗੇ ਸਟਾਪ ਲਾਸ ਬਾਰੇ। ਤੇ ਨਾਲ ਦੀ ਨਾਲ ਕਾਫੀ ਵੀਰਾਂ ਦੇ ਕੁਐਸਚਨ ਆ ਕਿ ਅਸੀਂ ਜਦੋਂ ਟ੍ਰੇਡ ਲੈਂਦੇ ਆ, ਬਾਅਦ ਦੇ ਵਿੱਚ ਮਤਲਬ ਕਿ ਸਾਡਾ ਜਿਹੜਾ ਮਾਰਕੀਟ ਸਾਡੇ ਪੱਖ ਦੇ ਵਿੱਚ ਜਾਂਦੀ ਹੈ ਤਾਂ ਵੀ ਸਾਨੂੰ ਲਾਸ 'ਚ ਹੋਣ ਲੱਗ ਜਾਂਦਾ ਹੈ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਦੀ ਗੱਲ ਇਸ ਵੀਡੀਓ ਦੇ ਵਿੱਚ ਆਪਾਂ ਕਰਨ ਵਾਲੇ ਹਾਂ। ਸਭ ਤੋਂ ਪਹਿਲਾਂ ਆਪਾਂ ਉਸੇ ਚੀਜ਼ ਦੀ ਗੱਲ ਕਰਾਂਗੇ ਕਿ ਮਤਲਬ ਕਿ ਜਦੋਂ ਤੁਸੀਂ ਟ੍ਰੇਡ ਲੈਂਦੇ ਜੇ ਉਸ ਤੋਂ ਬਾਅਦ ਲਾਸ ਕਿਉਂ ਹੁੰਦਾ ਹੈ, ਠੀਕ ਹੈ। ਤੇ ਸਭ ਤੋਂ ਪਹਿਲਾਂ ਆਪਾਂ ਓਪਨ ਕੀਤਾ ਹੋਇਆ ਹੈ ਇੱਕ ਆਪਸ਼ਨ ਦਾ ਚਾਰਟ, ਠੀਕ ਹੈ। ਇਹ ਆਪਸ਼ਨ ਅੱਜ ਐਕਸਪਾਇਰ ਹੋ ਚੁੱਕਿਆ ਹੈ ਵੈਸੇ, ਪਰ ਮੈਂ ਤੁਹਾਨੂੰ ਮਤਲਬ ਕਿ ਦੱਸਣ ਵਾਸਤੇ ਇਸ ਨੂੰ ਓਪਨ ਕੀਤਾ ਹੋਇਆ ਹੈ, ਠੀਕ ਹੈ। ਹੁਣ ਦੇਖੋ, ਸਭ ਤੋਂ ਪਹਿਲੀ ਗੱਲ ਜਿਹੜੀ ਹੈ ਕਿ ਆਪਾਂ ਜਦੋਂ ਵੀ ਮਾਰਕੀਟ ਦੇ ਵਿੱਚ ਟ੍ਰੇਡ ਕਰਨੀ ਹੈ, ਠੀਕ ਹੈ, ਮਾਰਕੀਟ ਦੇ ਵਿੱਚ ਜਦੋਂ ਵੀ ਤੁਸੀਂ ਟ੍ਰੇਡ ਕਰਨੀ ਆ, ਐਂਟਰੀ ਜਦੋਂ ਵੀ ਤੁਸੀਂ ਲੈਣੀ ਹੈ, ਐਂਟਰੀ ਕਿਸੇ ਨਾ ਕਿਸੇ ਸੈਟਅਪ ਤੇ ਲੈਣੀ ਹੈ। ਹੁਣ ਸੈਟਅਪ ਦਾ ਮਤਲਬ ਕਿ ਮੈਂ ਸਾਰੀਆਂ ਚੀਜ਼ਾਂ ਇਸ ਇੱਕ ਵੀਡੀਓ ਦੇ ਵਿੱਚ ਨਹੀਂ ਦੱਸ ਸਕਦਾ। ਸੈਟਅਪ ਦਾ ਮਤਲਬ ਹੋ ਗਿਆ ਕਿ ਜਿਵੇਂ ਦੇਖੋ ਮਾਰਕੀਟ ਰੈਜ਼ਿਸਟੈਂਸ ਕੋਲ ਜਾਂਦੀ ਆ, ਮਤਲਬ ਕਿ ਆਪਾਂ ਪੁੱਟ ਸਾਈਡ ਦੀ ਜਿਵੇਂ ਮੰਨ ਲਓ ਕਿ ਟ੍ਰੇਡ ਲੈਣੀ ਆ, ਮਾਰਕੀਟ ਰੈਜ਼ਿਸਟੈਂਸ ਕੋਲ ਜਾਂਦੀ ਆ, ਉੱਥੇ ਕੁਛ ਨਾ ਕੁਛ ਆਪਾਂ ਨੂੰ ਕੈਂਡਲ ਚਾਹੀਦਾ ਹੈ, ਮਤਲਬ ਕਿ ਆਪਾਂ ਨੂੰ ਕੋਈ ਇੰਡੀਕੇਸ਼ਨ ਚਾਹੀਦਾ ਹੈ ਕਿ ਮਾਰਕੀਟ ਹੁਣ ਇੱਥੋਂ ਡਿੱਗ ਸਕਦੀ ਹੈ। ਜੇ ਆਪਾਂ ਮਤਲਬ ਕਿ ਰੈਜ਼ਿਸਟੈਂਸ ਕੋਲ ਜਾ ਕੇ ਕੋਈ ਨਾ ਕੋਈ ਕੈਂਡਲਸਟਿਕ ਪੈਟਰਨ ਬਣਦਾ ਆ, ਫਿਰ ਆਪਾਂ ਮਤਲਬ ਕਿ ਟ੍ਰੇਡ ਲੈਣੀ ਹੁੰਦੀ ਆ। ਤੇ ਕੈਂਡਲਸਟਿਕ ਪੈਟਰਨ ਕਿਉਂ ਜ਼ਰੂਰੀ ਆ? ਹੁਣ ਦੇਖੋ, ਕਈ ਲੋਕ ਕਹਿਣਗੇ ਕਿ ਇਹ ਕੰਮ ਨਹੀਂ ਕਰਦੇ। ਜਿਨ੍ਹਾਂ ਲੋਕਾਂ ਨੂੰ ਲੱਗਦਾ ਕੰਮ ਨਹੀਂ ਕਰਦੇ, ਉਹ ਆਪਣੀ ਵੀਡੀਓ ਤੋਂ ਦੂਰ ਰਹਿਣ। ਬਾਕੀ ਜਿਨ੍ਹਾਂ ਲੋਕਾਂ ਨੂੰ ਲੱਗਦਾ ਕੰਮ ਨਹੀਂ ਕਰਦੀਆਂ ਇਹ ਚੀਜ਼ਾਂ, ਉਹਨਾਂ ਨੂੰ ਸ਼ੇਅਰ ਮਾਰਕੀਟ ਦੇ ਵਿੱਚ ਮਤਲਬ ਕਿ ਟ੍ਰੇਡ ਕਰਨ ਦੀ ਕੋਈ ਜ਼ਰੂਰਤ ਨਹੀਂ, ਠੀਕ ਹੈ। ਕੋਈ ਵੀ ਚੀਜ਼ ਮਤਲਬ ਕਿ ਰੈਂਡਮ, ਜਿਸ ਤਰ੍ਹਾਂ ਤੁਸੀਂ ਕਹੋ ਕਿ ਕੋਈ ਵੀ ਚੀਜ਼ ਹਰ ਵਾਰ ਵਰਕ ਨਹੀਂ ਕਰਦੀ, ਇਹ ਮਤਲਬ ਕਿ ਸ਼ੇਅਰ ਮਾਰਕੀਟ ਦੇ ਵਿੱਚ 100% ਕੋਈ ਵੀ ਚੀਜ਼ ਨਹੀਂ ਗੀ। ਤੇ ਦੂਜੀ ਗੱਲ ਮਤਲਬ ਕਿ ਜਿਸ ਤਰ੍ਹਾਂ ਮੰਨ ਲਓ ਕਿ ਜੇ ਕਿਸੇ ਵੀ ਸੈਟਅਪ ਨੂੰ ਤੁਸੀਂ ਫੋਲੋ ਕਰਦੇ ਹੋ, ਜਿਵੇਂ ਮੰਨ ਲਓ hammer candle, shooting star, hanging man, inverted hammer, ਜਾਂ ਕੋਈ ਚਾਰਟ ਪੈਟਰਨ ਹੋ ਗਿਆ, ਜਾਂ ਐਮ ਪੈਟਰਨ, ਡਬਲਿਊ ਪੈਟਰਨ ਵਗੈਰਾ ਹੋ ਗਿਆ, ਉਹ ਜੇ ਤੁਸੀਂ 10 ਵਾਰਾਂ ਫੋਲੋ ਕਰੋਗੇ ਤੇ ਉਹਦੇ ਵਿੱਚੋਂ 2 ਜਾਂ 3 ਵਾਰਾਂ ਤੁਹਾਡਾ ਸਟਾਪ ਲੋਸ ਹੋਣਾ ਹੀ ਹੋਣਾ ਹੈ, ਠੀਕ ਹੈ। ਇਸ ਗੱਲ ਨੂੰ ਤੁਸੀਂ ਪੱਲੇ ਬੰਨ੍ਹ ਲਵੋ। ਜੇ ਫਿਰ ਵੀ ਮਤਲਬ ਕਿ ਤੁਹਾਨੂੰ ਲੱਗਦਾ ਹੈ ਕਿ 100% ਵਾਲਾ ਕੋਈ ਸੈਟਅਪ ਹੈ, ਤੇ ਫਿਰ ਤੁਹਾਡੇ ਵਾਸਤੇ ਸ਼ੇਅਰ ਮਾਰਕੀਟ ਨਹੀਂ ਬਣੀ। ਸ਼ੇਅਰ ਮਾਰਕੀਟ ਦੇ ਵਿੱਚ ਆਪਾਂ ਕਰਨਾ ਕੀ ਹੁੰਦਾ ਆ ਕਿ ਇਹਨਾਂ ਸੈਟਅਪ ਤੇ ਆਪਾਂ ਟ੍ਰੇਡ ਲੈਣੀ ਹੁੰਦੀ ਆ, ਤੇ ਜੇ ਇਹਦੇ ਵਿੱਚ ਆਪਣਾ ਸਟਾਪ ਲੋਸ ਹਿੱਟ ਹੋ ਗਿਆ ਤੇ ਆਪਾਂ ਸਟਾਪ ਲੋਸ ਲੈ ਲੈਣਾ, ਜੇ ਆਪਾਂ ਨੂੰ ਪ੍ਰੋਫਿਟ ਮਿਲ ਰਿਹਾ ਤੇ ਆਪਾਂ ਪ੍ਰੋਫਿਟ ਲੈ ਲੈਣਾ, ਠੀਕ ਆ। ਹੁਣ ਇੱਕ ਹੋਰ ਗੱਲ ਸਮਝੋ, ਮਾਰਕੀਟ ਦੇ ਵਿੱਚ ਮਤਲਬ ਕਿ ਮਾਰਕੀਟ ਦੇ ਬਹੁਤ ਸਾਰੇ ਰੂਪ ਹੁੰਦੇ ਨੇ। ਮਾਰਕੀਟ ਟਰੈਂਡੀ ਮਾਰਕੀਟ ਹੁੰਦੀ ਆ, ਵੋਲਟਾਈਲ ਮਾਰਕੀਟ ਹੁੰਦੀ ਆ, ਸਾਈਡਵੇਜ਼ ਮਾਰਕੀਟ ਹੁੰਦੀ ਆ, ਠੀਕ ਹੈ। ਹੁਣ ਟਰੈਂਡੀ ਮਾਰਕੀਟ ਮਤਲਬ ਕਿ ਇੱਕ ਡਾਇਰੈਕਸ਼ਨ ਨੂੰ ਮਾਰਕੀਟ ਮੂਵ ਦਿੰਦੀ, ਉਸ ਨੂੰ ਆਪਾਂ ਟਰੈਂਡੀ ਮਾਰਕੀਟ ਕਹਿ ਦਿੰਦੇ ਆ। ਸਾਈਡਵੇਜ਼ ਮਾਰਕੀਟ ਜਿਸ ਤਰ੍ਹਾਂ ਆਹ ਦੇਖੋ ਇੱਥੇ ਚਾਰਟ ਦੇ ਵਿੱਚ ਤੁਹਾਨੂੰ ਦਿਖਾਈ ਰਿਹਾ, ਇਸ ਆਲਮੋਸਟ ਸਾਈਡਵੇਜ਼ ਮਾਰਕੀਟ ਹੈ, ਠੀਕ ਹੈ। ਉਸ ਤੋਂ ਬਾਅਦ ਵੋਲਟਾਈਲ ਮਾਰਕੀਟ, ਜਿਸ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਅਪ ਸਾਈਡ ਦਾ, ਡਾਊਨ ਸਾਈਡ ਦਾ, ਅਪ ਸਾਈਡ ਦਾ, ਮਤਲਬ ਕਿ ਦੋਨਾਂ ਸਾਈਡ ਦੇ ਇੱਕ ਦਿਨ ਦੇ ਵਿੱਚ ਹੀ ਮੂਵ ਆ ਜਾਣੇ ਬਹੁਤ ਤੇਜ਼ੀ ਨਾਲ, ਉਸ ਨੂੰ ਆਪਾਂ ਵੋਲਟਾਈਲ ਮਾਰਕੀਟ ਕਹਿ ਦਿੰਦੇ ਹਾਂ, ਠੀਕ ਹੈ। ਹੁਣ ਦੇਖੋ, ਜਿਹੜੀ ਆਪਸ਼ਨ ਬਾਇਰ ਦੇ ਲਈ ਬੈਸਟ ਮਾਰਕੀਟ ਹੈ ਉਹ ਟਰੈਂਡੀ, ਜਿਹਦੇ ਵਿੱਚ ਮਤਲਬ ਕਿ ਵਨ ਸਾਈਡ ਦਾ ਟਰੈਂਡ ਹੋਵੇ, ਠੀਕ ਆ। ਹੁਣ ਦੇਖੋ, ਜਦੋਂ ਆਪਾਂ ਸਾਈਡਵੇਜ਼ ਮਾਰਕੀਟ ਦੇ ਵਿੱਚ ਟ੍ਰੇਡ ਕਰਦੇ ਹਾਂ, ਜਿਸ ਤਰ੍ਹਾਂ ਕਿ ਅੱਜ ਮੈਂ ਵੀਡੀਓ ਬਣਾ ਰਿਹਾ ਹਾਂ ਵੀਰਵਾਰ ਨੂੰ, 13 ਜੂਨ ਨੂੰ, ਤੇ ਅੱਜ ਮਾਰਕੀਟ ਪੂਰੀ ਤਰ੍ਹਾਂ ਸਾਈਡਵੇਜ਼ ਸੀ। ਤੇ ਇਹਦੇ ਵਿੱਚ ਹੁਣ ਮਤਲਬ ਕਿ ਜਦੋਂ ਆਪਾਂ ਟ੍ਰੇਡ ਲਵਾਂਗੇ ਤੇ ਚਾਹੇ ਮਾਰਕੀਟ ਆਪਣੇ ਪੱਖ ਦੇ ਵਿੱਚ ਜਾ ਰਹੀ ਹੈ, ਤਾਂ ਵੀ ਆਪਾਂ ਨੂੰ ਮਤਲਬ ਕਿ ਲਾਸ ਦਿਖਾਈ ਦੇਵੇਗਾ, ਕਿਉਂਕਿ ਮਾਰਕੀਟ ਦੇ ਵਿੱਚ ਜਿਹੜਾ ਪ੍ਰੀਮੀਅਮ ਉਹ ਡੀਕੇ ਹੋ ਰਿਹਾ ਹੈ, ਕਿਉਂਕਿ ਮਾਰਕੀਟ ਸਾਈਡਵੇਜ਼ ਆ। ਤੇ ਮਾਰਕੀਟ ਸਾਈਡਵੇਜ਼ ਕਿਉਂ ਹੁੰਦੀ ਹੈ? ਜਦੋਂ ਇੱਕ ਰੇਂਜ ਦੇ ਵਿੱਚ ਫਸ ਜਾਂਦੀ ਹੈ। ਜਿਸ ਤਰ੍ਹਾਂ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਮਾਰਕੀਟ ਹੁਣ ਇੱਕ ਰੇਂਜ ਦੇ ਵਿੱਚ ਫਸੀ ਹੋਈ ਹੈ, ਜਦੋਂ ਇਸ ਰੇਂਜ ਤੋਂ ਉੱਤੇ ਜਾਂ ਫਿਰ ਥੱਲੇ ਜਾਵੇਗੀ, ਫਿਰ ਹੀ ਮਤਲਬ ਕਿ ਜਿਹੜੇ ਪ੍ਰੀਮੀਅਮ ਆ ਤੇਜ਼ੀ ਨਾਲ ਵਧਣਗੇ। ਤੇ ਉਸ ਤੋਂ ਬਾਅਦ ਮਤਲਬ ਕਿ ਜਿਹੜੇ ਪ੍ਰੀਮੀਅਮ ਤੇਜ਼ੀ ਨਾਲ ਵਧਣਗੇ ਤੇ ਮੂਵਮੈਂਟ ਆਵੇਗਾ। ਓਨਾ ਚਿਰ ਮਾਰਕੀਟ ਮੂਵ ਤਾਂ ਕਰੇਗੀ ਅਪ ਸਾਈਡ ਦਾ, ਪਰ ਓਨੀ ਤੇਜ਼ੀ ਨਾਲ ਪ੍ਰੀਮੀਅਮ ਨਹੀਂ ਵਧਣਗੇ, ਕਿਉਂਕਿ ਦੋਨਾਂ ਪਾਸੇ ਆਪਸ਼ਨ ਸੈਲਰ ਨੇ ਕਾਲ ਤੇ ਪੁੱਟ ਸੈੱਲ ਕੀਤੇ ਹੋਏ ਆ। ਤੇ ਉਹਨਾਂ ਨੂੰ ਮਤਲਬ ਕਿ ਜਦੋਂ ਮਾਰਕੀਟ ਸਹਿਜੇ ਸਹਿਜੇ ਉੱਤੇ ਥੱਲੇ ਜਾਂਦੀ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਸਾਈਡਵੇਜ਼ ਮਾਰਕੀਟ ਦੇ ਵਿੱਚ ਵੀ ਮਤਲਬ ਕਿ ਉਹਨਾਂ ਦਾ ਸਭ ਤੋਂ ਜ਼ਿਆਦਾ ਪ੍ਰੋਫਿਟ ਹੁੰਦਾ ਹੈ। ਦੇਖੋ, ਉਹਨਾਂ ਆਪਸ਼ਨ ਸੈਲਰ ਨੂੰ ਪ੍ਰੋਫਿਟ ਕਰਨ ਦੇ ਦੋ ਤਰੀਕੇ ਹੁੰਦੇ ਆ। ਜੇ ਮਾਰਕੀਟ ਮੰਨ ਲਓ, ਜਿਸ ਤਰ੍ਹਾਂ ਮੰਨ ਲਓ ਕਿਸੇ ਨੇ ਕਾਲ ਨੂੰ ਸੈੱਲ ਕੀਤਾ ਆ ਤੇ ਮਾਰਕੀਟ ਥੱਲੇ ਜਾਣ ਤੇ ਵੀ ਉਹਦਾ ਪ੍ਰੋਫਿਟ ਹੋਵੇਗਾ, ਤੇ ਜੇ ਮਾਰਕੀਟ ਮਤਲਬ ਕਿ ਰੁਕ ਰੁਕ ਕੇ ਉੱਤੇ ਆ ਰਹੀ ਹੈ, ਕਦੇ ਥੱਲੇ ਜਾ ਰਹੀ ਹੈ, ਤਾਂ ਵੀ ਉਹਦਾ ਪ੍ਰੋਫਿਟ ਹੋਵੇਗਾ, ਕਿਉਂਕਿ ਆਪਸ਼ਨ ਜਿਹੜਾ ਆ ਉਹ ਡੀਕੇ ਹੋਵੇਗਾ। ਆਪਸ਼ਨ ਦੇ ਵਿੱਚ ਮਤਲਬ ਕਿ ਜਿਹੜਾ ਪ੍ਰੀਮੀਅਮ ਉਹ ਡੀਕੇ ਹੋਵੇਗਾ ਤੇ ਉਹਦੇ ਨਾਲ ਉਹਦਾ ਪ੍ਰੋਫਿਟ ਹੁੰਦਾ ਹੈ, ਠੀਕ ਆ। ਹੁਣ ਦੇਖੋ, ਜਦੋਂ ਆਪਾਂ ਟ੍ਰੇਡ ਲੈ ਲੈਂਦੇ ਹਾਂ, ਹੁਣ ਇੱਥੇ ਆਪਾਂ ਆਪਸ਼ਨ ਦੇ ਮੈਂ ਇਸ ਲਈ ਓਪਨ ਕੀਤਾ ਹੈ, ਮੈਂ ਤੁਹਾਨੂੰ ਕੁਝ ਚੀਜ਼ਾਂ ਇਹਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰ ਰਿਹਾ। ਹੁਣ ਦੇਖੋ, ਆ ਇਸ ਜਗ੍ਹਾ ਤੇ ਜਿੱਥੇ ਮੈਂ ਮਾਊਸ ਕੀਤਾ ਹੋਇਆ, ਇੱਕ ਮਿੰਟ ਮੈਂ ਤੁਹਾਨੂੰ ਦੱਸਦਾ। ਇਸ ਜਗ੍ਹਾ ਤੇ ਜਿੱਥੇ ਆਪਾਂ ਮਾਊਸ ਕੀਤਾ ਹੋਇਆ, ਆਹ ਦੇਖੋ, ਆਹ ਜਿਹੜਾ ਤੁਹਾਨੂੰ ਇੱਥੇ ਕੈਂਡਲ ਦਿਖਾਈ ਦੇ ਰਿਹਾ ਹੋਵੇਗਾ ਗ੍ਰੀਨ ਕੈਂਡਲ ਦਾ, ਇਹ ਤੁਸੀਂ ਜਦੋਂ nifty 50 ਦੇ ਚਾਰਟ ਦੇ ਵਿੱਚ ਦੇਖੋਗੇ ਤੇ ਉੱਥੇ ਸ਼ੂਟਿੰਗ ਸਟਾਰ ਕੈਂਡਲ ਬਣਿਆ ਸੀ, ਠੀਕ ਆ। ਇਸ ਤਰ੍ਹਾਂ ਮਤਲਬ ਕਿ ਜਦੋਂ ਕੈਂਡਲ ਬਣਦਾ, ਉਦੋਂ ਆਪਾਂ ਮਤਲਬ ਕਿ ਐਂਟਰੀ ਲੈਣੀ ਹੁੰਦੀ ਆ। ਹੁਣ ਇਹਦੇ ਵਿੱਚ ਜਿਹੜੀ ਐਂਟਰੀ ਆਪਾਂ ਇਹ ਆਪਸ਼ਨ ਦੇ ਚਾਰਟ ਵੇਖ ਕੇ ਨਹੀਂ ਲੈਣੀ। ਇਹਦੇ ਵਿੱਚ ਮਤਲਬ ਕਿ ਜਦੋਂ ਆਪਾਂ ਐਂਟਰੀ ਲੈਣੀ ਹੈ, ਜਦੋਂ ਇਹ ਰੈਜ਼ਿਸਟੈਂਸ ਕੋਲ ਬਣਿਆ, ਹਾਈ ਦੇ ਉੱਤੇ ਆਪਣਾ ਸਟਾਪ ਲਾਸ ਹੋਵੇਗਾ। ਇਹ ਇਹਦਾ ਹਾਈ ਆ। ਜਿਹੜਾ ਪ੍ਰੀਮੀਅਮ ਦਾ ਚਾਰਟ ਹੁੰਦਾ, ਇਹ ਉਲਟਾ ਹੁੰਦਾ, ਠੀਕ ਹੈ। ਉੱਥੇ ਮਤਲਬ ਕਿ ਤੁਹਾਨੂੰ ਇਹ ਥੱਲੇ ਨੂੰ ਦਿਖਾਈ ਦੇਵੇਗਾ, ਪਰ ਇੱਥੇ ਉਲਟਾ ਹੁੰਦਾ। ਇੱਥੇ ਮਤਲਬ ਕਿ ਜਿਹੜਾ ਪ੍ਰੀਮੀਅਮ ਦੇ ਚਾਰਟ ਦੇ ਵਿੱਚ ਜਿਹੜਾ ਮਤਲਬ ਕਿ ਉੱਥੇ ਸ਼ੂਟਿੰਗ ਸਟਾਰ ਹੋਵੇਗਾ, ਇੱਥੇ ਤੁਹਾਨੂੰ ਹੈਮਰ ਲੱਗੇਗਾ। ਇਹ ਉਲਟਾ ਚਾਰਟ ਹੁੰਦਾ ਹੈ। ਇਹਦੇ ਵਿੱਚ ਮਤਲਬ ਕਿ ਉੱਤੇ ਜਾਣ ਤੇ ਪ੍ਰੋਫਿਟ ਤੇ ਥੱਲੇ ਜਾਣ ਤੇ ਲਾਸ ਹੁੰਦਾ ਹੈ, ਠੀਕ ਹੈ। ਇਹ ਚੀਜ਼ ਦਾ ਧਿਆਨ ਰੱਖਿਓ, ਮਤਲਬ ਕਿ ਉੱਤੇ ਨੂੰ ਪ੍ਰੀਮੀਅਮ ਵੱਧਦਾ ਹੈ ਤੇ ਥੱਲੇ ਨੂੰ ਪ੍ਰੀਮੀਅਮ ਘਟਦਾ ਹੈ। ਤੇ ਇੱਥੇ ਸ਼ੂਟਿੰਗ ਸਟਾਰ ਬਣਿਆ ਸੀ। ਹੁਣ ਦੇਖੋ, ਇਹਦੇ ਲੋ ਤੇ ਆਪਾਂ ਸਟਾਪ ਲਾਸ ਰੱਖਣਾ ਸੀ, ਠੀਕ ਹੈ। ਇਹਦੇ ਹਿਸਾਬ ਨਾਲ ਜਿਹੜਾ ਤੁਹਾਡਾ ਸਟਾਪ ਲਾਸ ਆਪਸ਼ਨ ਦੇ ਹਿਸਾਬ ਨਾਲ ਬਣਦਾ ਹੈ, ਉਹ ਇੱਥੇ ਤੁਹਾਨੂੰ ਜ਼ਿਆਦਾ ਦਿਸੇਗਾ, ਪਰ ਜੇ ਤੁਸੀਂ ਉਹਦੇ ਵਿੱਚ ਉਹਦੇ ਹਿਸਾਬ ਨਾਲ ਟ੍ਰੇਡ ਕਰੋਗੇ ਤਾਂ ਤੁਹਾਡਾ ਜਿਹੜਾ ਮਤਲਬ ਕਿ ਸਟਾਪ ਲਾਸ ਉਹ ਛੋਟਾ ਹੋਏਗਾ, ਕਿਉਂਕਿ ਉਹਦੇ ਹਾਈ ਤੇ ਲੋ ਤੇ ਆਪਾਂ ਸਟਾਪ ਲਾਸ ਲੈਣਾ ਹੈ। ਇਹਦੇ ਵਿੱਚ ਲੋ ਬ੍ਰੇਕ ਹੋ ਜੇ ਜਾਂ ਹਾਈ ਬ੍ਰੇਕ ਹੋ ਜੇ, ਉਹਦਾ ਕੋਈ ਆਪਾਂ ਨੂੰ ਮਤਲਬ ਕਿ ਲੈਣਾ ਦੇਣਾ ਨਹੀਂ, ਆਪਾਂ ਉਹਦੇ ਹਿਸਾਬ ਨਾਲ ਟ੍ਰੇਡ ਲੈਣੀ ਹੈ, ਠੀਕ ਹੈ। ਸ਼ੂਟਿੰਗ ਸਟਾਰ ਬਣਿਆ, ਹਾਈ ਬ੍ਰੇਕ ਤੇ ਆਪਾਂ ਟ੍ਰੇਡ ਲੈਣੀ ਆ, ਇੱਥੇ ਆਪਣਾ ਸਟਾਪ ਲਾਸ ਹੋਵੇ, ਮਤਲਬ ਕਿ ਲੋ ਬ੍ਰੇਕ ਤੇ ਆਪਾਂ, ਠੀਕ ਆ, ਮਾਫ ਕਰਨਾ ਮੈਂ ਗਲਤ ਬੋਲ ਗਿਆ, ਸ਼ੂਟਿੰਗ ਸਟਾਰ ਬਣਿਆ ਲੋ ਬ੍ਰੇਕ ਤੇ, ਇੱਥੇ ਚਾਰਟ ਉਲਟਾ ਹੈ, ਠੀਕ ਹੈ। ਲੋ ਬ੍ਰੇਕ ਤੇ ਆਪਾਂ ਟ੍ਰੇਡ ਲੈਣੀ ਆ ਤੇ ਇੱਥੇ ਆਪਾਂ ਸਟਾਪ ਲਾਸ ਰੱਖਣਾ। ਹੁਣ ਦੇਖੋ, ਇੱਥੇ ਤੁਹਾਡਾ ਜਿਹੜੀ ਐਂਟਰੀ ਇਹਦੇ ਹਿਸਾਬ ਨਾਲ ਬਣਦੀ, ਵੈਸੇ ਜਦੋਂ ਲਾਈਵ ਮਾਰਕੀਟ ਦੇ ਵਿੱਚ ਦੇਖੋਗੇ ਤੇ ਹੋ ਸਕਦਾ ਐਂਟਰੀ ਤੁਹਾਡੀ ਥੱਲੇ ਬਣ ਜਾਂਦੀ, ਕਿਉਂਕਿ ਇੱਥੇ ਮਤਲਬ ਕਿ ਇਹਦੇ ਵਿੱਚ ਜਿਹੜਾ ਪ੍ਰੀਮੀਅਮ ਅੱਗੇ ਪਿੱਛੇ ਥੋੜ੍ਹਾ ਬਹੁਤਾ ਹੋ ਜਾਂਦਾ ਹੈ, ਠੀਕ ਹੈ। 111 ਤੇ ਆਪਣੀ ਐਂਟਰੀ ਬਣਨੀ ਸੀ, ਕਿਉਂਕਿ ਇੱਥੇ ਲੋ ਬ੍ਰੇਕ ਹੋਇਆ, ਠੀਕ ਹੈ। ਤੇ ਇੱਥੇ ਆਪਣਾ ਸਟਾਪ ਲਾਸ ਬਣਨਾ ਸੀ ਆਲਮੋਸਟ 91 ਤੇ, ਮਤਲਬ ਕਿ 20 ਪੁਆਇੰਟ ਦਾ ਆਪਣਾ ਸਟਾਪ ਲਾਸ। ਤੇ ਹੁਣ ਦੇਖੋ, ਇਸਨੇ ਟਾਰਗੇਟ ਆਪਾਂ ਨੂੰ ਕਿੰਨਾ ਦਿੱਤਾ, ਆਪਾਂ ਦੇਖ ਲੈਂਦੇ ਇੱਥੋਂ।
111 ਤੋਂ ਲੈ ਕੇ ਤੇ ਇਸਨੇ ਹਾਈ ਮਾਰਿਆ ਸੀ 136 ਤੇ, ਮਤਲਬ ਕਿ 25-26 ਪੁਆਇੰਟਾਂ ਦਾ ਆਪਾਂ ਨੂੰ ਇਸਨੇ ਟਾਰਗੇਟ ਦਿੱਤਾ, ਮਤਲਬ ਕਿ ਓਨਾ ਹੀ ਟਾਰਗੇਟ ਮਿਲਿਆ ਜਿੰਨਾ ਕੁ ਆਪਣਾ ਸਟਾਪ ਲਾਸ ਸੀ। ਮਤਲਬ ਕਿ ਇੱਥੇ ਰਿਸਕ ਰਿਵਾਰਡ ਓਨਾ ਸਹੀ ਨਹੀਂ ਹੋਇਆ, ਠੀਕ ਆ। ਪਰ ਇੱਥੇ ਹੁਣ ਇੱਕ ਚੀਜ਼ ਹੋਰ ਵੀ ਤੁਹਾਨੂੰ ਸਮਝਣੀ ਪੈਣੀ ਹੈ ਕਿ ਜਿਹੜਾ ਸ਼ੂਟਿੰਗ ਸਟਾਰ ਬਣਿਆ ਸੀ, ਆਲਮੋਸਟ ਉਦੋਂ ਬਣਿਆ ਸੀ ਜਦੋਂ ਮਾਰਕੀਟ ਕਲੋਜ਼ ਹੋਣ ਵਾਲੀ ਸੀ, ਠੀਕ ਆ। ਤੇ ਬਾਕੀ ਇਹਦੇ ਮੇਨ ਚੀਜ਼ ਇਹੀ ਆ ਕਿ ਜਦੋਂ ਆਪਾਂ ਕਿਸੇ ਵੀ ਕੈਂਡਲਸਟਿਕ ਪੈਟਰਨ ਤੇ ਜਿਵੇਂ ਟ੍ਰੇਡ ਕਰ ਲਈ ਤੇ ਐਗਜ਼ਿਟ ਵਾਸਤੇ ਆਪਾਂ ਨੂੰ ਅਗਲਾ ਰੈਜ਼ਿਸਟੈਂਸ, ਦੇਖੋ ਇੱਥੇ ਰੈਜ਼ਿਸਟੈਂਸ ਨਹੀਂ ਦਿਖਾਈ ਦੇ ਰਿਹਾ, ਉਹ ਮੈਂ ਤੁਹਾਨੂੰ ਚਾਰਟ ਦੇ ਵਿੱਚ ਦੱਸਦਾ ਹਾਂ। ਅਗਲੇ ਰੈਜ਼ਿਸਟੈਂਸ ਤੇ ਆਪਾਂ ਪ੍ਰੋਫਿਟ ਬੁੱਕ ਕਰ ਲੈਣਾ ਹੁੰਦਾ ਹੈ। ਤੇ ਜਿਹੜਾ ਹੋਇਆ ਆਪਸ਼ਨ, ਮਤਲਬ ਕਿ ਸਟਾਪ ਲੋਸ ਟ੍ਰੇਲ ਕਰਨ ਵਾਲਾ, ਟ੍ਰੇਲ ਕਰਨ ਦੇ ਵਿੱਚ ਆਪਾਂ ਮਤਲਬ ਕਿ ਜਦੋਂ ਆਪਾਂ ਨੂੰ ਲੱਗ ਰਿਹਾ ਕਿ ਮਾਰਕੀਟ ਮਤਲਬ ਕਿ ਹੋਰ ਥੱਲੇ ਜਾ ਸਕਦੀ ਹੈ, ਉਹਦੇ ਵਿੱਚ ਕਾਫੀ ਮੋਮੈਂਟਮ ਹੈ, ਫਿਰ ਆਪਾਂ ਮਤਲਬ ਕਿ ਉਸਨੂੰ ਟ੍ਰੇਲ ਕਰਨਾ ਹੁੰਦਾ ਹੈ। ਹੁਣ ਮੈਂ ਚਾਰਟ ਤੇ ਤੁਹਾਨੂੰ ਦੱਸਦਾ ਹਾਂ ਕਿਸ ਤਰ੍ਹਾਂ ਆਪਾਂ ਐਂਟਰੀ ਲੈਣੀ ਹੈ ਤੇ ਕਿਸ ਤਰ੍ਹਾਂ ਆਪਾਂ ਐਗਜ਼ਿਟ ਕਰਨਾ ਹੈ, ਠੀਕ ਹੈ। ਹੁਣ ਦੇਖੋ, ਆਪਾਂ ਮਤਲਬ ਕਿ ਜਿਹੜੀ ਗੱਲ ਕਰ ਰਹੇ ਸੀ ਟ੍ਰੇਡ ਬਾਰੇ, ਹੁਣ ਦੇਖੋ ਆਪਾਂ ਟ੍ਰੇਡ ਜਿਹੜੀ ਕਰਨੀ ਹੁੰਦੀ ਆ ਜਦੋਂ ਵੀ ਮਾਰਕੀਟ ਰੈਜ਼ਿਸਟੈਂਸ ਕੋਲ ਜਾਂਦੀ ਆ ਜਾਂ ਸਪੋਰਟ ਕੋਲ ਜਾਂਦੀ ਹੈ। ਜਦੋਂ ਆਪਾਂ ਮਤਲਬ ਕਿ ਕਾਲ ਸਾਈਡ ਦੀ ਟ੍ਰੇਡ ਲੈਣੀ ਹੈ, ਉਦੋਂ ਆਪਾਂ ਨੂੰ ਮਾਰਕੀਟ ਸਪੋਰਟ ਤੇ ਚਾਹੀਦੀ ਆ, ਤੇ ਜਦੋਂ ਆਪਾਂ ਪੁੱਟ ਸਾਈਡ ਦੀ ਲੈਣੀ, ਉਦੋਂ ਆਪਾਂ ਨੂੰ ਮਾਰਕੀਟ ਰੈਜ਼ਿਸਟੈਂਸ ਤੇ ਚਾਹੀਦੀ ਆ। ਇਹ ਮਤਲਬ ਕਿ ਜੇ ਆਪਾਂ ਕੈਂਡਲਸਟਿਕ ਤੇ ਟ੍ਰੇਡ ਕਰਨੀ ਆ, ਠੀਕ ਆ। ਉਸ ਤੋਂ ਇਲਾਵਾ ਜਿਹੜੇ ਚਾਰਟ ਪੈਟਰਨ ਹੁੰਦੇ ਆ, ਉਹ ਇੱਕ ਵੱਖਰੀ ਚੀਜ਼ ਆ, ਐਮ ਪੈਟਰਨ ਹੋ ਗਏ, ਉਹ ਇੱਕ ਵੱਖਰੀ ਚੀਜ਼ ਆ, ਠੀਕ ਆ। ਤੇ ਇਹਦੇ ਲਈ ਕੈਂਡਲਸਟਿਕ ਲਈ ਆਪਾਂ ਜਿਹੜਾ ਮਤਲਬ ਕਿ ਸਭ ਤੋਂ ਛੋਟਾ ਸਟਾਪ ਲਾਸ ਹੁੰਦਾ ਹਮੇਸ਼ਾ ਕੈਂਡਲਸਟਿਕ ਪੈਟਰਨ ਦੇ ਵਿੱਚ ਹੁੰਦਾ, ਜਿਹਦੇ ਵਿੱਚ ਮਤਲਬ ਕਿ ਛੋਟਾ ਸਟਾਪ ਲਾਸ ਲਾ ਕੇ ਆਪਾਂ ਕਈ ਵਾਰੀ ਬਰਾਬਰ ਪ੍ਰੋਫਿਟ ਤੇ ਕਈ ਵਾਰੀ ਉਸ ਤੋਂ 2 ਜਾਂ 3 ਗੁਣਾ ਆਪਾਂ ਪ੍ਰੋਫਿਟ ਲੈ ਸਕਦੇ ਹਾਂ। ਇਹ ਚੀਜ਼ ਇਹਦੇ ਵਿੱਚ ਹੁੰਦੀ ਆ, ਠੀਕ ਆ। ਹੁਣ ਦੇਖੋ, ਆਹ ਜਿਹੜੇ ਮੈਂ ਰੈਜ਼ਿਸਟੈਂਸ ਇੱਥੇ ਲਗਾਏ ਹੋਏ ਆ, ਰੈਜ਼ਿਸਟੈਂਸ ਤੇ ਸਪੋਰਟ ਆਪਾਂ ਲਗਾਏ ਹੋਏ ਆ, ਠੀਕ ਆ। ਰੈਜ਼ਿਸਟੈਂਸ ਤੇ ਸਪੋਰਟ ਆਪਾਂ ਲਗਾਏ ਹੋਏ ਆ ਤੇ ਇਹ ਮੈਂ ਤੁਹਾਨੂੰ ਲਗਾ ਕੇ ਵੀ ਦਿੱਤੇ ਸੀ ਟੈਲੀਗ੍ਰਾਮ ਤੇ, ਠੀਕ ਆ। ਇਹਦੇ ਬਾਰੇ ਮੈਂ ਤੁਹਾਨੂੰ ਥੋੜ੍ਹੀ ਜਾਣਕਾਰੀ ਦੇ। ਹੁਣ ਦੇਖੋ ਇੱਥੇ ਮਾਰਕੀਟ ਹੈ, ਜਿਸ ਤਰ੍ਹਾਂ ਦੇਖੋ 10 ਤਰੀਕ ਨੂੰ ਮਾਰਕੀਟ ਓਪਨ ਹੋਈ, ਕਿੱਡਾ ਵੱਡਾ ਕੈਂਡਲ ਬਣਿਆ, ਥੱਲੇ ਆਈ, ਠੀਕ ਹੈ। ਬਾਅਦ ਵਿੱਚ ਮਾਰਕੀਟ ਇੱਥੇ ਕੰਸੋਲੀਡੇਟ ਕਰਦੀ ਰਹੀ। ਇਹਦੇ ਵਿੱਚ ਟ੍ਰੇਡ ਕਰਨ ਦਾ ਕੋਈ ਫਾਇਦਾ ਨਹੀਂ, ਠੀਕ ਹੈ। ਇਹਦੇ ਵਿੱਚ ਟ੍ਰੇਡ ਕਰਨ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੋਵੇਗਾ, ਤੁਹਾਡਾ ਪ੍ਰੀਮੀਅਮ ਨਹੀਂ ਵਧੇਗਾ। ਹੁਣ ਦੇਖੋ ਇੱਥੋਂ ਮਾਰਕੀਟ ਨੇ ਇੱਥੇ ਦੇਖੋ ਇੱਕ ਇੱਥੋਂ ਮਾਰਕੀਟ ਸਟਾਰਟ ਹੋਈ, ਇੱਥੋਂ ਤੱਕ ਗਈ। ਹੁਣ ਲਗਭਗ ਦੇਖੋ ਮਾਰਕੀਟ 22,300 ਤੋਂ ਸ਼ੁਰੂ ਹੋ ਕੇ ਤੇ 22,370 ਤੱਕ ਜਾਣ ਤੇ ਉਸਨੇ ਕਿੰਨਾ ਟਾਈਮ ਲਗਾਇਆ। ਟਾਈਮ ਦੇਖੋ 15 ਮਿੰਟ, 30 ਮਿੰਟ, 45, ਉਸ ਤੋਂ ਬਾਅਦ ਆਪਣੇ 60 ਹੋ ਗਏ ਤੇ ਫਿਰ ਲਗਾ ਲਓ ਤੁਸੀਂ 15, ਫਿਰ 15, ਫਿਰ 15, ਫਿਰ ਮਤਲਬ ਕਿ ਲਗਭਗ 2 ਘੰਟਿਆਂ ਦੇ ਵਿੱਚ 70 ਪੁਆਇੰਟ ਕੀਤੇ, ਠੀਕ ਆ। ਤੇ ਹੁਣ ਉੱਤੋਂ ਡਿੱਗਣ ਲੱਗਿਆ ਮਾਰਕੀਟ ਨੇ ਕੀ ਕੀਤਾ, ਇੱਥੋਂ ਦੇਖੋ 377 ਤੋਂ ਮਾਰਕੀਟ ਡਿੱਗੀ 250 ਦੇ ਕਰੀਬ ਤੱਕ ਸਿਰਫ 15 ਮਿੰਟ ਦੇ ਵਿੱਚ। ਆਹ ਜਿਹੜਾ ਮੂਵਮੈਂਟ ਆਪਾਂ ਫੜਨਾ ਹੁੰਦਾ ਹੈ ਤੇ ਇਹ ਮੂਵਮੈਂਟ ਆਪਾਂ ਨੂੰ ਕੈਂਡਲਸਟਿਕ ਪੈਟਰਨ ਫੜਾ ਸਕਦੇ ਆ। ਹੁਣ ਦੇਖੋ ਇਹਦੇ ਵਿੱਚ ਕਾਫੀ ਲੋਕ ਕਹਿਣਗੇ ਕਿ ਵਰਕ ਨਹੀਂ ਕਰਦੇ, ਉਹਨਾਂ ਨਾਲ ਮੈਂ ਸਹਿਮਤ ਹਾਂ, ਬਿਲਕੁਲ ਨਹੀਂ ਵਰਕ ਕਰਦੇ, ਚਲੋ ਤੁਸੀਂ ਨਾ ਕਰੋ। ਹੁਣ ਦੇਖੋ ਇਹਦੇ ਵਿੱਚ ਆਪਾਂ ਨੇ ਵਾਸਤੇ ਗਰੰਟੀ ਕੋਈ ਵੀ ਨਹੀਂ ਗੀ, ਸ਼ੇਅਰ ਮਾਰਕੀਟ ਦੇ ਵਿੱਚ ਕੋਈ ਵੀ ਗਰੰਟੀ ਨਹੀਂ ਹੈਗੀ ਕਿ ਤੁਹਾਨੂੰ ਪ੍ਰੋਫਿਟ ਹੋਵੇਗਾ ਹੀ ਹੋਵੇਗਾ, ਠੀਕ ਆ। ਹੁਣ ਜਦੋਂ ਮਾਰਕੀਟ ਇੱਥੇ ਜਾ ਰਹੀ ਸੀ ਤੇ ਇਸ ਦਿਨ ਮੈਂ ਤੁਹਾਨੂੰ ਇਹਦੇ ਬਾਰੇ ਟ੍ਰੇਡ ਦਿੱਤੀ ਸੀ ਟੈਲੀਗ੍ਰਾਮ ਤੇ, ਠੀਕ ਆ। ਇਹਦੇ ਵਿੱਚ ਹੁਣ ਦੇਖੋ ਕਿਉਂਕਿ ਪਿਛਲੇ ਦਿਨ ਦੀ ਕਲੋਜ਼ਿੰਗ ਆਪਣੀ ਥੱਲੇ ਸੀ, ਮੈਨੂੰ ਉਮੀਦ ਸੀ ਕਿ ਹਾਈ ਚਾਂਸ ਥੱਲੇ ਦਾ ਮੂਵ ਆ ਸਕਦਾ ਹੈ। ਇਸ ਤਰ੍ਹਾਂ ਮਤਲਬ ਕਿ ਉਹ ਚੀਜ਼ਾਂ ਤੁਸੀਂ ਵੀ ਬਾਅਦ ਦੇ ਵਿੱਚ ਸਹਿਜੇ ਸਹਿਜੇ ਸਿੱਖ ਸਕਦੇ ਹੋ, ਪਰ ਉਹਦੇ ਵਾਸਤੇ ਮਜ਼ਬੂਤ ਰੈਜ਼ਿਸਟੈਂਸ ਹੋਣਾ ਬਹੁਤ ਜ਼ਰੂਰੀ ਹੈ, ਠੀਕ ਹੈ। ਇਹ ਇੱਕ ਰੈਜ਼ਿਸਟੈਂਸ ਸੀ। ਇੱਥੇ ਦੇਖੋ ਹੁਣ ਡੋਜ਼ੀ ਕੈਂਡਲ ਬਣਿਆ। ਹੁਣ ਡੋਜ਼ੀ ਕੈਂਡਲ ਜਦੋਂ ਬਣ ਗਿਆ ਆਪਾਂ ਕੁਛ ਨਹੀਂ ਕਰਨਾ, ਠੀਕ ਹੈ। ਜਦੋਂ ਉਹਦਾ ਲੋ ਬ੍ਰੇਕ ਹੋਵੇਗਾ ਉਦੋਂ ਆਪਾਂ ਟਰੇਡ ਲੈਣੀ ਹੈ ਤੇ ਇੱਥੇ ਆਪਾਂ ਆਪਣਾ ਸਟਾਪ ਲੋਸ ਰੱਖਣਾ ਇਸ ਚਾਰਟ ਦੇ ਹਿਸਾਬ ਨਾਲ, ਠੀਕ ਹੈ। ਪ੍ਰੀਮੀਅਮ ਦਾ ਚਾਰਟ ਨਹੀਂ ਦੇਖਣਾ, ਚਾਹੇ ਆਪਾਂ ਨੂੰ ਉਧਰ ਲੋਸ ਦਿਖ ਰਿਹਾ ਹੋਵੇ, ਚਾਹੇ ਪ੍ਰੋਫਿਟ ਦਿਖ ਰਿਹਾ ਹੋਵੇ। ਜਦੋਂ ਹੀ ਇਹਦੇ ਵਿੱਚ ਲੋ ਬ੍ਰੇਕ ਹੋ ਗਿਆ, ਆਪਾਂ ਐਂਟਰੀ ਲੈ ਲਈ। ਲੋ ਬ੍ਰੇਕ ਹੋਣ ਤੋਂ ਬਾਅਦ ਆਪਣੀ ਸਾਈਡ ਤੇ ਮਾਰਕੀਟ ਨਹੀਂ ਜਾ ਰਹੀ, ਲੋ ਬ੍ਰੇਕ ਹੋਣ ਤੋਂ ਬਾਅਦ ਹਾਈ ਕ੍ਰਾਸ ਕਰ ਦਿੰਦੀ ਹੈ ਤੇ ਆਪਾਂ ਸਟਾਪ ਲੋਸ ਲੈ ਲਵਾਂਗੇ, ਜਿੰਨੇ ਦਾ ਵੀ ਆਪਣਾ ਲੋਸ ਹੁੰਦਾ ਹੋਵੇਗਾ ਉੱਥੇ ਬਾਅਦ ਦੇ ਵਿੱਚ ਆਪਾਂ ਸੋਚਣਾ ਨਹੀਂ, ਠੀਕ ਹੈ। ਜੇ ਲੋ ਬ੍ਰੇਕ ਹੋ ਗਿਆ ਤੇ ਮਾਰਕੀਟ ਆਪਣੀ ਪੱਖ ਦੇ ਵਿੱਚ ਜਾ ਰਹੀ ਹੈ ਤੇ ਆਪਾਂ ਅਗਲੇ ਸਪੋਰਟ ਤੱਕ ਵੇਟ ਕਰਨਾ ਆ। ਸਪੋਰਟ ਤੇ ਜਦੋਂ ਹੀ ਮਾਰਕੀਟ ਨੇ ਟੱਚ ਕੀਤਾ, ਉਦੋਂ ਆਪਾਂ ਐਗਜ਼ਿਟ ਕਰ ਦੇਣਾ, ਆਪਣਾ ਪ੍ਰੋਫਿਟ ਬੁੱਕ ਕਰ ਦੇਣਾ। ਹੋ ਸਕਦਾ ਹੈ ਉਸ ਸਪੋਰਟ ਨੂੰ ਵੀ ਮਾਰਕੀਟ ਤੋੜ ਦੇਵੇ, ਪਰ ਪਹਿਲਾ ਜਿਹੜਾ ਮੇਨ ਮਤਲਬ ਕਿ ਪ੍ਰੋਫਿਟ ਕਰਨ ਦਾ ਤਰੀਕਾ ਇਹੀ ਹੁੰਦਾ ਹੈ ਕਿ ਰੈਜ਼ਿਸਟੈਂਸ ਤੋਂ ਜਦੋਂ ਆਪਾਂ ਸੈੱਲ ਕੀਤਾ ਤੇ ਅਗਲੇ ਸਪੋਰਟ ਤੱਕ ਆਪਣਾ ਟਾਰਗੇਟ ਹੋਣਾ ਚਾਹੀਦਾ ਹੈ। ਹੁਣ ਦੇਖੋ, ਇਹਦੇ ਵਿੱਚ ਵੈਸੇ ਟਾਰਗੇਟ ਵੱਡਾ ਸੀ, ਪਹਿਲਾ ਸਪੋਰਟ ਆ ਬਣਦਾ ਸੀ, ਠੀਕ ਹੈ, ਤੇ ਇਸਨੇ ਇਸ ਨੂੰ ਵੀ ਤੋੜਿਆ। ਉਹ ਤੁਹਾਨੂੰ ਪਤਾ ਲੱਗ ਜਾਂਦਾ ਜਦੋਂ ਮਾਰਕੀਟ ਤੇਜ਼ੀ ਨਾਲ ਜਾ ਰਹੀ ਹੁੰਦੀ ਤੇ ਫਿਰ ਆਪਾਂ ਮਤਲਬ ਕਿ ਉਹਦੇ ਵਿੱਚ ਰੁਕ ਸਕਦੇ ਹਾਂ। ਜਦੋਂ ਮਾਰਕੀਟ ਮਤਲਬ ਕਿ ਸਹੀ ਹੋਣ ਦੀ ਕੋਸ਼ਿਸ਼ ਕਰ ਰਹੀ, ਫਿਰ ਆਪਾਂ ਪਹਿਲੋਂ ਵੀ ਨਿਕਲ ਸਕਦੇ ਹਾਂ, ਠੀਕ ਹੈ। ਪਹਿਲਾ ਟਾਰਗੇਟ ਆਪਣਾ ਪਹਿਲਾ ਸਪੋਰਟ ਤੇ ਉਸ ਤੋਂ ਬਾਅਦ ਦੂਜਾ ਸਪੋਰਟ ਹੋ ਸਕਦਾ ਹੈ, ਠੀਕ ਹੈ। ਇੱਥੇ ਦੇਖੋ, ਤੁਸੀਂ ਜੇ ਪਹਿਲੇ ਸਪੋਰਟ ਤੇ ਵੀ ਨਿਕਲਦੇ ਤੇ ਲਗਭਗ ਤੁਹਾਨੂੰ 1:2 ਪ੍ਰੋਫਿਟ ਦੇਖਣ ਨੂੰ ਮਿਲ ਜਾਣਾ ਸੀ, ਠੀਕ ਹੈ। ਹੁਣ ਦੇਖੋ, ਇਹੋ ਜਿਹੇ ਪ੍ਰੋਫਿਟ ਆਪਾਂ ਇਹ ਲੈਣੇ ਹੁੰਦੇ ਆ। ਹੁਣ ਜੇ ਇਸ ਜਗ੍ਹਾ ਤੇ ਆਪਾਂ ਟ੍ਰੇਡ ਕਰਦੇ ਰਵਾਂਗੇ, ਇਸ ਜਗ੍ਹਾ ਤੇ ਆਪਾਂ ਟ੍ਰੇਡ ਕਰਦੇ ਰਵਾਂਗੇ, ਕਦੇ ਪ੍ਰੋਫਿਟ ਦੇ ਵਿੱਚ ਨਹੀਂ ਆਵਾਂਗੇ, ਕਿਉਂਕਿ ਇਹ ਆ ਆਪਸ਼ਨ ਸੈਲਰ ਦਾ ਜ਼ੋਨ। ਹੁਣ ਦੇਖੋ, ਦੂਜੇ ਦਿਨ, ਅਗਲੇ ਦਿਨ ਮਾਰਕੀਟ ਫੇਰ ਸਹਿਜੇ ਸਹਿਜੇ ਕਰਦੀ ਇੱਥੇ ਗਈ, ਫੇਰ ਇੱਥੇ ਦੇਖੋ ਡੋਜ਼ੀ ਕੈਂਡਲ ਬਣਿਆ, ਫੇਰ ਮਾਰਕੀਟ ਤੇਜ਼ੀ ਨਾਲ ਥੱਲੇ ਡਿੱਗੀ। ਇੱਥੋਂ ਤੱਕ ਵੀ ਜੇ ਤੁਸੀਂ ਦੇਖੋਗੇ 1:2 ਪ੍ਰੋਫਿਟ ਬਣਦਾ ਸੀ ਤੁਹਾਡਾ। ਤੁਸੀਂ ਪ੍ਰੀਮੀਅਮ ਚੈੱਕ ਕਰ ਲਿਓ, ਅਜੇ ਪ੍ਰੀਮੀਅਮ ਦਾ ਮਤਲਬ ਕਿ ਆਪਸ਼ਨ ਅੱਜ ਤੁਹਾਨੂੰ ਮਿਲ ਜਾਣਗੇ, ਬਾਅਦ ਦੇ ਵਿੱਚ ਤਾਂ ਨਹੀਂ ਮਿਲਣੇ ਕਿਉਂਕਿ ਬਾਅਦ ਚ ਐਕਸਪਾਇਰ ਹੋ ਜਾਣਗੇ, ਤੇ ਉੱਥੇ ਤੁਸੀਂ ਚੈੱਕ ਕਰ ਲਿਓ, ਠੀਕ ਹੈ। ਇਸ ਤਰ੍ਹਾਂ ਆਪਾਂ ਟ੍ਰੇਡ ਕਰਨੀ ਹੁੰਦੀ, ਇਸੇ ਤਰ੍ਹਾਂ ਹੀ ਅਪ ਸਾਈਡ ਨੂੰ, ਠੀਕ ਹੈ। ਹੁਣ ਅਪ ਸਾਈਡ ਨੂੰ ਦੇਖੋ, ਇੱਥੇ ਮਾਰਕੀਟ ਓਪਨ ਹੋਈ ਹੈ, ਪਹਿਲਾ ਕੈਂਡਲ ਵੱਡਾ ਬਣ ਗਿਆ, ਠੀਕ ਹੈ। ਚਲੋ ਇੱਥੇ ਕੋਈ ਓਨਾ ਵਧੀਆ ਕੈਂਡਲਸਟਿਕ ਪੈਟਰਨ ਨਹੀਂ ਬਣਿਆ, ਪਰ ਜੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਕੈਂਡਲਸਟਿਕ ਪੈਟਰਨ ਤੇ ਟ੍ਰੇਡ ਕਰੋਗੇ ਤੇ ਫਿਰ ਤੁਹਾਡੇ ਜਿਹੜੇ ਮਤਲਬ ਕਿ ਪ੍ਰੋਫਿਟ ਹੋਣ ਦੇ ਚਾਂਸ ਜ਼ਿਆਦਾ ਰਹਿਣਗੇ, ਕਿਉਂਕਿ ਜਦੋਂ ਕੈਂਡਲਸਟਿਕ ਪੈਟਰਨ ਬਣਦਾ, ਜਿਵੇਂ ਦੇਖੋ ਇੱਥੇ ਹੈਮਰ ਬਣਿਆ ਸੀ ਪਰ ਇਹ ਵੱਡਾ ਸੀ ਜ਼ਿਆਦਾ, ਫਿਰ ਮਤਲਬ ਕਿ ਮੂਵਮੈਂਟ ਜ਼ਿਆਦਾ ਆਉਂਦਾ ਹੈ। ਜਿਸ ਤਰ੍ਹਾਂ ਆਹ ਸ਼ੂਟਿੰਗ ਸਟਾਰ ਬਣਿਆ ਸੀ ਦੇਖੋ, ਠੀਕ ਹੈ, ਇੱਥੇ ਮੂਵਮੈਂਟ ਜ਼ਿਆਦਾ ਵੱਡਾ ਆਉਂਦਾ। ਹੁਣ ਦੇਖੋ, ਇੱਥੇ ਹੈਮਰ ਬਣਿਆ ਪਰ ਮਾਰਕੀਟ ਟ੍ਰੈਂਡ ਦੇ ਖਿਲਾਫ ਬਣਿਆ, ਸਾਈਡਵੇਜ਼ ਸੀ, ਤੇ ਆਹ ਦੇਖੋ ਕਿੰਨੇ ਟਾਈਮ ਲਗਾ ਕੇ ਉੱਤੇ ਗਈ। ਇੱਥੇ ਪ੍ਰੀਮੀਅਮ ਨਹੀਂ ਵਧੇਗਾ, ਪ੍ਰੀਮੀਅਮ ਹਮੇਸ਼ਾ ਉੱਥੇ ਵਧੇਗਾ ਜਿੱਥੇ ਮਤਲਬ ਕਿ ਮਾਰਕੀਟ ਤੇਜ਼ੀ ਨਾਲ ਥੱਲੇ ਜਾਂ ਤੇਜ਼ੀ ਨਾਲ ਉੱਤੇ ਜਾਣ ਦੇ ਚਾਂਸ ਹੈ, ਤੇ ਉਹ ਕਿੱਥੇ ਹੁੰਦੇ ਆ? ਮਜ਼ਬੂਤ ਸਪੋਰਟ ਜਾਂ ਰੈਜ਼ਿਸਟੈਂਸ ਤੇ ਕੁਛ ਨਾ ਕੁਛ ਜਦੋਂ ਬਣਦਾ ਹੈ, ਠੀਕ ਹੈ। ਕੈਂਡਲਸਟਿਕ ਪੈਟਰਨ ਦੀਆਂ ਤੁਸੀਂ ਵੀਡੀਓ ਦੇਖ ਸਕਦੇ ਹੋ, ਆਪਾਂ ਪਾਈਆਂ ਹੋਈਆਂ। ਹੁਣ ਦੇਖੋ, ਆਪਾਂ 5 ਮਿੰਟ ਦਾ ਟਾਈਮ ਫਰੇਮ ਓਪਨ ਕੀਤਾ ਹੋਇਆ ਆ, ਤੇ ਜਿਸ ਤਰ੍ਹਾਂ ਮੈਂ ਦੱਸਿਆ ਸੀ 15 ਮਿੰਟ ਦੇ ਟਾਈਮ ਫਰੇਮ ਤੇ ਜਿਵੇਂ ਤੁਸੀਂ ਕੋਈ ਕੈਂਡਲਸਟਿਕ ਤੇ ਐਂਟਰੀ ਕਰ ਲਈ, ਠੀਕ ਹੈ। ਜਿਵੇਂ ਦੇਖੋ, ਉੱਥੇ ਆਪਾਂ ਐਂਟਰੀ ਕੀਤੀ ਸੀ ਇੱਕ ਡੋਜ਼ੀ ਕੈਂਡਲ ਤੇ। ਹੁਣ ਡੋਜ਼ੀ ਕੈਂਡਲ ਤੇ ਐਂਟਰੀ ਕਰਨ ਤੋਂ ਬਾਅਦ ਕਾਫੀ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ ਕਿ 5 ਮਿੰਟ ਦਾ ਜੇ ਤੁਸੀਂ ਚਾਰਟ ਓਪਨ ਕੀਤਾ ਹੁੰਦਾ, ਜੇ ਤੁਸੀਂ 5 ਮਿੰਟ ਤੇ ਟ੍ਰੇਡ ਕਰਦੇ ਹੋ ਫਿਰ ਵੀ ਮਤਲਬ ਤੁਸੀਂ ਉੱਤੇ ਵੀ ਕਰ ਸਕਦੇ ਹੋ, ਪਰ ਜਦੋਂ ਵੀ ਮਜ਼ਬੂਤ ਰੈਜ਼ਿਸਟੈਂਸ ਜਾਂ ਸਪੋਰਟ ਤੇ 15 ਮਿੰਟ ਦਾ ਕੋਈ ਕੈਂਡਲ ਬਣਦਾ ਹੈ ਤੇ ਫਿਰ ਉਹ ਮੂਵਮੈਂਟ ਫਾਸਟ ਆਉਂਦਾ ਹੈ, ਠੀਕ ਆ। 15 ਮਿੰਟ ਦੇ ਹਿਸਾਬ ਨਾਲ ਆਪਾਂ ਟ੍ਰੇਡ ਕਰਕੇ ਬਾਅਦ 'ਚ 5 ਮਿੰਟ ਤੇ ਆਪਾਂ ਆ ਸਕਦੇ ਹਾਂ। ਹੁਣ 5 ਮਿੰਟ ਤੇ ਦੇਖੋ, ਆਹ ਪਹਿਲਾ ਕੈਂਡਲ ਰੈੱਡ ਬਣਿਆ, ਜਦੋਂ ਹੀ ਆਹ ਗ੍ਰੀਨ ਕੈਂਡਲ ਬਣੇਗਾ ਕਾਫੀ ਲੋਕ ਇੱਥੇ ਹੀ ਐਗਜ਼ਿਟ ਕਰ ਦੇਣਗੇ, ਪਰ ਇੰਨੀ ਛੇਤੀ ਐਗਜ਼ਿਟ ਕਰਨ ਦੀ ਲੋੜ ਨਹੀਂ ਹੁੰਦੀ। ਮਤਲਬ ਕਿ ਇਹੋ ਜਿਹੇ ਕੈਂਡਲ ਬਣਦੀ ਕੋਈ ਟੈਨਸ਼ਨ ਨਹੀਂ ਹੈ। ਦੇਖੋ, ਇਨਸਾਈਡ ਕੈਂਡਲ ਸੀ ਤੇ ਇੱਥੇ ਮਤਲਬ ਕਿ ਤੁਸੀਂ ਕੰਟੀਨਿਊ ਕਰ ਸਕਦੇ ਸੀ। ਹੁਣ ਕਈਆਂ ਨੇ ਇੱਥੋਂ ਤੱਕ ਪ੍ਰੋਫਿਟ ਬੁੱਕ ਹੋਣਾ ਚਾਹੀਦਾ ਸੀ ਕਿਉਂਕਿ ਇੱਥੇ ਆਪਣਾ ਸਪੋਰਟ ਬਣਦਾ ਸੀ, ਠੀਕ ਹੈ। ਸਪੋਰਟ ਤੱਕ ਮਤਲਬ ਕਿ ਤੁਸੀਂ ਟਾਰਗੇਟ ਰੱਖੋ। ਹੁਣ ਇੱਥੇ ਇੱਕ ਗ੍ਰੀਨ ਕੈਂਡਲ ਨਾਲ ਜੇ ਡਰ ਜਾਵੋਗੇ ਤੇ ਮਤਲਬ ਕਿ ਤੁਸੀਂ ਜਿੰਨਾ ਪ੍ਰੋਫਿਟ ਲੈਣਾ ਉਸ ਤੋਂ ਪਹਿਲਾਂ ਹੀ ਮਤਲਬ ਕਿ ਆਪਦੀ ਟ੍ਰੇਡ ਦੇ ਵਿੱਚੋਂ ਨਿਕਲ ਜਾਵੋਗੇ।
ਪਰ ਇਹਦੇ ਲਈ ਪਹਿਲੋਂ ਮਤਲਬ ਕੰਡੀਸ਼ਨ ਉਹੀ ਆ ਕਿ ਟ੍ਰੇਡ ਤੁਸੀਂ ਕਿ ਕੁਛ ਨਾ ਕੁਛ ਬਣਨ ਤੇ ਕਰਨੀ ਹੈ, ਕੋਈ ਕੈਂਡਲ ਬਣੂਗਾ ਫਿਰ ਟ੍ਰੇਡ ਕਰਨੀ ਹੈ। ਹੁਣ 5 ਮਿੰਟ ਦੇ ਟਾਈਮ ਫਰੇਮ ਤੇ ਕੈਂਡਲ ਨਹੀਂ ਦੇਖਣਾ। 5 ਮਿੰਟ ਦੇ ਟਾਈਮ ਫਰੇਮ ਤੇ ਜਦੋਂ ਮਤਲਬ ਕਿ ਆਪਾਂ ਟ੍ਰੈਂਡ ਦੇ ਨਾਲ ਟ੍ਰੇਡ ਕਰ ਸਕਦੇ ਹਾਂ, ਪਰ ਮਤਲਬ ਕਿ ਜਦੋਂ ਟ੍ਰੈਂਡ ਦੇ ਖਿਲਾਫ ਆਪਾਂ ਟ੍ਰੇਡ ਕਰਨੀ ਹੁੰਦੀ ਆ, ਮਤਲਬ ਕਿ ਜਦੋਂ ਮਾਰਕੀਟ ਤਾਂਹ ਨੂੰ ਜਾ ਰਹੀ ਹੈ intraday ਦੇ ਵਿੱਚ, ਉਸ ਨੂੰ ਆਪਾਂ ਟ੍ਰੈਂਡ ਦੇ ਖਿਲਾਫ ਕਹਿ ਸਕਦੇ ਹਾਂ। ਤੇ ਉੱਥੇ ਮਤਲਬ ਕਿ 15 ਮਿੰਟ ਦਾ ਕੈਂਡਲ ਜਿਹੜਾ ਰਿਵਰਸ ਤੇਜ਼ੀ ਨਾਲ ਕਰਦਾ ਹੈ, ਤੇ 5 ਮਿੰਟ ਮਤਲਬ ਦੇ ਕੈਂਡਲ ਤਾਂ ਕਈ ਵਾਰ-ਵਾਰ ਆ ਦੇਖੋ ਇੱਥੇ ਵੀ ਬਣਦੇ ਰਹਿੰਦੇ ਆ, ਪਰ ਮਜ਼ਬੂਤ ਰਜਿਸਟੈਂਸ ਤੇ 15 ਮਿੰਟ ਦਾ ਜਦੋਂ ਕੈਂਡਲ ਬਣੂਗਾ ਫਿਰ ਮੂਵਮੈਂਟ ਫਾਸਟ ਆਵੇਗਾ। ਹੁਣ ਦੇਖੋ, ਇਸ ਤੋਂ ਬਾਅਦ ਜਦੋਂ ਮੰਨ ਲਓ ਕਿ ਇੱਥੇ ਆਪਾਂ ਪ੍ਰੋਫਿਟ ਬੁੱਕ ਕਰ ਲਿਆ, ਦੁਬਾਰਾ ਜੇ ਕਿਸੇ ਨੇ ਟ੍ਰੇਡ ਲੈਣੀ ਹੈ 5 ਮਿੰਟ ਤੇ, ਉਦੋਂ ਹੁਣ ਲੈ ਸਕਦਾ ਸੀ, ਕਿਉਂਕਿ ਹੁਣ ਮਾਰਕੀਟ ਦੇ ਵਿੱਚ ਮਤਲਬ ਕਾਫੀ ਡਾਊਨਫਾਲ ਆ ਚੁੱਕਿਆ ਸੀ, ਪਹਿਲਾਂ ਅਪਸਾਈਡ ਸੀ। ਤੇ ਹੁਣ ਇੱਥੇ ਦੇਖੋ 5 ਮਿੰਟ ਦਾ ਦੇਖੋ ਟ੍ਰੈਂਡ ਦੇ ਨਾਲ ਸ਼ੂਟਿੰਗ ਸਟਾਰ ਕੈਂਡਲ ਬਣਿਆ ਤੇ ਕਿੰਨਾ ਵਧੀਆ ਮੂਵਮੈਂਟ ਆਪਾਂ ਨੂੰ ਦੇਖਣ ਨੂੰ ਮਿਲਿਆ। ਟ੍ਰੈਂਡ ਦੇ ਨਾਲ ਤੁਸੀਂ 5 ਮਿੰਟ ਤੇ ਜਾ ਸਕਦੇ ਜੋ, ਪਰ ਹਮੇਸ਼ਾ ਇਹ ਚੀਜ਼ ਦੇਖੋ ਕਿ 5 ਮਿੰਟ ਤੇ ਤੁਸੀਂ ਜਦੋਂ ਵੀ ਟ੍ਰੇਡ ਕਰਨੀ ਹੈ, ਪਹਿਲੀ ਨਾ ਮਾਰਕੀਟ ਇੱਥੋਂ ਡਿੱਗੀ, ਦੂਜੀ ਨਾਲ ਥੱਲੇ ਗਈ, ਤੀਜੀ ਵਾਰ ਜਦੋਂ ਬਣੇ ਉਦੋਂ ਟ੍ਰੇਡ ਕਰੋ, ਠੀਕ ਹੈ। 5 ਮਿੰਟ ਤੇ ਮਤਲਬ ਕਿ ਟ੍ਰੈਂਡ ਜਿਵੇਂ ਡਾਊਨ ਹੋ ਗਿਆ ਜਾਂ ਅਪ ਹੋ ਗਿਆ ਨਾ, ਪਹਿਲੀ ਵਾਰ ਜੇ ਦੇਖੋ ਇੱਥੋਂ ਆਈ, ਸਵਿੰਗ ਬਣਾਈ, ਫਿਰ ਥੱਲੇ ਆਈ, ਫਿਰ ਨਹੀਂ, ਪਹਿਲੋਂ ਦੇਖੋ ਇੱਥੋਂ ਡਿੱਗੀ ਹੈ ਨਾ, ਦੂਜੀ ਵਾਰ ਉੱਤੇ ਗਈ ਤੇ ਤੀਜੀ ਵਾਰ ਜਦੋਂ ਇੱਥੇ ਗਈ, ਠੀਕ ਹੈ। ਮਤਲਬ ਆਹ ਤਾਂ ਪਹਿਲੀ ਵਾਰ ਹੋ ਗਿਆ, ਆਹ ਦੂਜੀ ਵਾਰ ਤੇ ਆਹ ਤੀਜੀ ਵਾਰ ਇੱਥੇ ਸ਼ੂਟਿੰਗ ਸਟਾਰ ਬਣਿਆ ਤੇ ਜੀਰੇ ਵੱਡਾ ਫਾਲ ਆਉਂਦਾ ਹੈ, ਠੀਕ ਹੈ। ਇਹ ਜੇ ਟ੍ਰੈਂਡ ਦੇ ਨਾਲ ਤੁਸੀਂ 5 ਮਿੰਟ ਤੇ ਕਰਨੀ ਹੈ, ਠੀਕ ਹੈ, ਤੀਜੀ ਵਾਰ ਬਣਨ ਦਾ ਵੇਟ ਕਰੋ ਤੇ ਇਸ ਤਰ੍ਹਾਂ ਤੁਸੀਂ ਟ੍ਰੇਡ ਕਰ ਸਕਦੇ ਜੋ। ਇਹਦੇ ਵਿੱਚ ਤੁਹਾਨੂੰ ਸਟਾਪ ਲਾਸ ਦਾ ਵੀ ਹੁਣ ਸਮਝ ਲੱਗ ਗਈ ਹੋਊਗੀ। ਹੁਣ ਜਿਨ੍ਹਾਂ ਨੇ ਸਟਾਪ ਲਾਸ ਟ੍ਰੇਡ ਕਰਨ ਬਾਰੇ ਮੈਂ ਗੱਲ ਕੀਤੀ ਸੀ, ਸਟਾਪ ਲਾਸ ਟ੍ਰੇਲ ਦੇਖੋ, ਉਹ ਮਤਲਬ ਕਿ ਤੁਸੀਂ ਪ੍ਰੀਮੀਅਮ ਦਾ ਚਾਰਟ ਦੇਖ ਸਕਦੇ ਹੋ। ਪ੍ਰੀਮੀਅਮ ਦੇ ਕਈ ਕਾਫੀ ਮਤਲਬ ਕਿ ਵੀਰ ਕਨਫਿਊਜ਼ ਨੇ ਕਿ ਪ੍ਰੀਮੀਅਮ ਦੇ ਹਿਸਾਬ ਨਾਲ ਮਤਲਬ ਕਿ ਆਪਾਂ ਸਟਾਪ ਲਾਸ ਟ੍ਰੇਲ ਕਰਨਾ ਹੁੰਦਾ ਹੈ ਜਾਂ ਇਸ ਚਾਰਟ ਦੇ ਹਿਸਾਬ ਨਾਲ। ਹੁਣ ਦੇਖੋ, ਪ੍ਰੀਮੀਅਮ ਦੇ ਹਿਸਾਬ ਨਾਲ ਜੇ ਤੁਸੀਂ ਸਟਾਪ ਲਾਸ ਟ੍ਰੇਲ ਕਰੋਗੇ ਤੇ ਕਦੇ ਨਹੀਂ ਕਰ ਸਕਦੇ। ਹੁਣ ਦੇਖੋ, ਇੱਥੋਂ ਮੰਨ ਲਓ ਕਿ ਆਪਾਂ ਜਿਵੇਂ ਤੁਹਾਨੂੰ ਦੱਸਿਆ ਕਿ ਕੈਂਡਲ ਤੇ ਆਪਾਂ ਟ੍ਰੇਡ ਕੀਤੀ, ਠੀਕ ਹੈ, ਮਾਰਕੀਟ ਥੱਲੇ ਆ ਗਈ, ਠੀਕ ਹੈ, ਇੱਥੇ ਆ ਗਈ, ਆਪਾਂ ਪ੍ਰੋਫਿਟ ਬੁੱਕ ਨਹੀਂ ਕੀਤਾ। ਆਪਾਂ ਚਾਹੁੰਦੇ ਹਾਂ ਕਿ ਆਪਾਂ ਸਟਾਪ ਲਾਸ ਟ੍ਰੇਲ ਕਰੀਏ ਤੇ ਆਪਾਂ ਸਟਾਪ ਲਾਸ ਟ੍ਰੇਲਿੰਗ ਸਟਾਪ ਲਾਸ ਇੱਥੇ ਰੱਖਾਂਗੇ, ਆਪਦੇ ਮਤਲਬ ਕਿ ਮਨ ਦੇ ਵਿੱਚ ਮੈਨੂਅਲੀ ਰੱਖਾਂਗੇ, ਕਿਉਂਕਿ ਜਦੋਂ ਮਾਰਕੀਟ ਇੱਥੋਂ ਚੱਲ ਕੇ ਇੱਥੋਂ ਤੱਕ ਆਵੇਗੀ ਤੇ ਆਪਣਾ ਪ੍ਰੋਫਿਟ ਘੱਟ ਜਾਵੇਗਾ, ਤੇ ਜੇ ਆਪਾਂ ਸਿਸਟਮ ਦੇ ਵਿੱਚ ਲਾਇਆ ਹੋਵੇਗਾ ਸਟਾਪ ਲਾਸ ਤੇ ਉਹ ਆਪਣਾ ਹਿੱਟ ਹੋ ਜਾਵੇਗਾ, ਠੀਕ ਆ। ਤੇ ਮਤਲਬ ਕਿ ਟ੍ਰੇਲਿੰਗ ਸਟਾਪ ਲਾਸ ਦੇ ਵਿੱਚ ਆਪਾਂ ਨੂੰ ਕੁਛ ਨਾ ਕੁਛ ਪ੍ਰੋਫਿਟ ਛੱਡਣਾ ਪੈਂਦਾ ਆ। ਇਹ ਚੀਜ਼ ਦਾ ਹਮੇਸ਼ਾ ਧਿਆਨ ਰੱਖਿਓ ਕਿ ਜੇ ਆਪਾਂ ਪ੍ਰੋਫਿਟ ਛੱਡਣ ਲਈ ਤਿਆਰ ਹਾਂ, ਫਿਰ ਹੀ ਆਪਾਂ ਵੱਡਾ ਪ੍ਰੋਫਿਟ ਲੈ ਸਕਦੇ ਹਾਂ। ਜੇ ਆਪਾਂ ਛੱਡਣ ਲਈ ਤਿਆਰ ਨਹੀਂ, ਫਿਰ ਆਪਾਂ ਨੂੰ ਵੱਡਾ ਪ੍ਰੋਫਿਟ ਨਹੀਂ ਮਿਲੇਗਾ। ਫਿਰ ਸਿੰਪਲ ਤਰੀਕਾ ਕਿ ਅਗਲੇ ਰੈਜ਼ਿਸਟੈਂਸ ਤੇ ਪ੍ਰੋਫਿਟ ਬੁੱਕ ਕਰ ਲਓ, ਵੱਡੇ ਪ੍ਰੋਫਿਟ ਵਾਸਤੇ ਨਾ ਜਾਵੋ, ਠੀਕ ਆ। ਤੇ ਮਤਲਬ ਕਿ ਇੱਥੇ ਮੈਨੂਅਲੀ ਆਪਾਂ ਇਹਦੇ ਉੱਤੇ 5-7 ਮਤਲਬ ਕਿ ਆਪਾਂ ਜਦੋਂ ਮੰਨ ਲਓ ਕਿ ਅੱਜ ਜਿਵੇਂ ਇਹਦਾ ਹਾਈ ਤੁਸੀਂ ਇੱਥੇ ਦੇਖ ਲਓ ਕਿੰਨੇ ਤੇ ਬਣਦਾ ਆ, ਆਹ ਜਿਹੜੀ ਸਵਿੰਗ ਹਾਈ ਦੇਖੋ ਕਿੰਨੇ ਤੇ ਬਣਦਾ ਆ, 350 ਤੇ ਬਣਦਾ। ਜਿਉਂ ਹੀ ਮਾਰਕੀਟ 355 360 ਦੇ ਕਰੀਬ ਜਾਊਗੀ, ਉਦੋਂ ਆਪਾਂ ਮਤਲਬ ਕਿ ਆਪਣਾ ਜਿਹੜਾ ਟ੍ਰੇਲਿੰਗ ਸਟਾਪ ਲਾਸ ਲੈ ਲਵਾਂਗੇ, ਚਾਹੇ ਆਪਾਂ ਨੂੰ ਇੱਥੇ ਪ੍ਰੋਫਿਟ ਹੋ ਰਿਹਾ ਹੋਵੇ, ਚਾਹੇ ਮਤਲਬ ਕਿ ਆਪਾਂ ਜਿੰਨੇ ਤੇ ਐਂਟਰੀ ਕੀਤੀ ਓਨੇ ਤੇ ਹੀ ਆ ਜਾਵੇ, ਕਿਉਂਕਿ ਟ੍ਰੇਲਿੰਗ ਸਟਾਪ ਲਾਸ ਦੇ ਵਿੱਚ ਇਹ ਰਿਸਕ ਆਪਾਂ ਨੂੰ ਲੈਣਾ ਪੈਂਦਾ ਹੈ। ਹੁਣ ਦੇਖੋ, ਇੱਥੇ ਜਿਸਨੇ ਰੱਖਿਆ ਸੀ 50 ਤੇ ਜਾਂ 60 ਤੇ, ਉਸ ਨੂੰ ਮਤਲਬ ਕਿ ਬਾਅਦ ਦੇ ਵਿੱਚ ਵੱਡਾ ਪ੍ਰੋਫਿਟ ਹੋਇਆ ਹੋਵੇਗਾ। ਜਿਉਂ ਹੀ ਮਾਰਕੀਟ ਇੱਥੋਂ ਦੇਖੋ ਥੱਲੇ ਗਈ, ਬਾਅਦ 'ਚ ਫਿਰ ਸਵਿੰਗ ਬਣਾਈ, ਫਿਰ ਉਸਨੇ ਇੱਥੇ ਲਿਆਂਦਾ, ਫਿਰ ਇਸ ਨੂੰ ਬ੍ਰੇਕ ਕੀਤਾ, ਫਿਰ ਉਹ ਸਟਾਪ ਲਾਸ ਇੱਥੇ ਲਿਆ ਸਕਦਾ ਸੀ। ਉਸ ਤੋਂ ਬਾਅਦ ਮਾਰਕੀਟ ਥੱਲੇ ਆਈ, ਫਿਰ ਸਟਾਪ ਲਾਸ ਉਸਦਾ ਇੱਥੇ ਆ ਜਾਣਾ ਹੈ।
ਤੇ ਬਾਅਦ ਦੇ ਵਿੱਚ ਜਦੋਂ ਤਾਂ ਚਲੋ ਮਾਰਕੀਟ ਕਲੋਜ਼ ਹੀ ਹੋ ਗਈ ਤੇ ਪ੍ਰੋਫਿਟ ਆਪਣੇ ਆਪ ਉਸਨੇ ਬੁੱਕ ਕਰ ਲੈਣਾ ਸੀ। ਜੇ ਮਾਰਕੀਟ ਹੋਰ ਵੀ ਅੱਗੇ ਚੱਲਦੀ ਜਾਂਦੀ ਤੇ ਜਦੋਂ ਉਹਦਾ ਟ੍ਰੇਲਿੰਗ ਸਟਾਪ ਲੋਸ ਉੱਤੇ ਆ ਕੇ ਮਾਰਕੀਟ ਹਿੱਟ ਕਰਦੀ, ਉਦੋਂ ਮਤਲਬ ਕਿ ਆਪਾਂ ਉਹਦੇ ਵਿੱਚ ਨਿਕਲਣਾ ਹੁੰਦਾ ਹੈ ਜਦੋਂ ਆਪਾਂ ਵੱਡੇ ਪ੍ਰੋਫਿਟ ਵਾਸਤੇ ਜਾਂਦੇ ਹਾਂ। ਪਰ ਉਹਦੇ ਵਾਸਤੇ ਆਪਾਂ ਨੂੰ ਪ੍ਰੋਫਿਟ ਛੱਡਣ ਲਈ ਤਿਆਰ ਹੋਣਾ ਪੈਂਦਾ, ਕਿਉਂਕਿ ਮਾਰਕੀਟ ਨੇ ਜਦੋਂ ਵੀ ਟ੍ਰੇਲਿੰਗ ਸਟਾਪ ਲੋਸ ਆਪਣਾ ਹਿੱਟ ਕਰਨਾ ਹੈ ਤੇ ਉੱਤੇ ਆਣ ਕੇ ਕਰਨਾ ਹੁੰਦਾ ਹੈ। ਇਹ ਚੀਜ਼ ਦਾ ਹਮੇਸ਼ਾ ਧਿਆਨ ਰੱਖਿਓ। ਤੇ ਐਂਟਰੀ ਤੇ ਐਗਜ਼ਿਟ ਦਾ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਐਗਜ਼ਿਟ ਦਾ ਬੈਸਟ ਤਰੀਕਾ ਹੁੰਦਾ ਹੈ ਅਗਲੇ, ਜੇ ਆਪਾਂ ਅਪ ਸਾਈਡ ਨੂੰ ਟ੍ਰੇਡ ਕੀਤੀ ਆ, ਸਪੋਰਟ ਤੋਂ ਜਿਵੇਂ ਬਾਏ ਕੀਤਾ ਤੇ ਅਗਲੇ ਰੈਜ਼ਿਸਟੈਂਸ ਤੇ ਆਪਾਂ ਮਤਲਬ ਕਿ ਐਗਜ਼ਿਟ ਕਰਨਾ ਹੁੰਦਾ ਆ, ਤੇ ਜੇ ਡਾਊਨ ਸਾਈਡ ਨੂੰ ਕੀਤੀ ਹੈ ਤੇ ਅਗਲੇ ਸਪੋਰਟ ਤੇ ਆਪਾਂ ਐਗਜ਼ਿਟ ਕਰਨਾ ਹੁੰਦਾ ਹੈ। ਤੇ ਵੱਡੇ ਪ੍ਰੋਫਿਟ ਵਾਸਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਦਿੱਤਾ ਕਿ ਜੇ ਤੁਹਾਨੂੰ ਲੱਗ ਰਿਹਾ ਕਿ ਮਾਰਕੀਟ ਵੱਡਾ ਪ੍ਰੋਫਿਟ ਦੇਵੇਗੀ ਤੇ ਫਿਰ ਸਵਿੰਗ ਦੇ ਹਿਸਾਬ ਨਾਲ ਤੁਸੀਂ ਜਾ ਸਕਦੇ ਹੋ। ਉਹਦੇ ਵਿੱਚ ਮਤਲਬ ਕਿ ਆਪਾਂ ਨੂੰ ਕੁਛ ਨਾ ਕੁਛ ਪ੍ਰੋਫਿਟ ਛੱਡਣ ਲਈ ਤਿਆਰ ਰਹਿਣਾ ਚਾਹੀਦਾ ਹੈ, ਕਿਉਂਕਿ ਜੇ ਆਪਾਂ ਚਾਹੀਏ ਕਿ ਪ੍ਰੋਫਿਟ ਵੀ ਪੂਰੇ ਦਾ ਪੂਰਾ ਮਿਲ ਜੇ ਤੇ ਸਟਾਪ ਲੋਸ ਵੀ ਟ੍ਰੇਲ ਹੋ ਜੇ, ਉਹ ਪੋਸੀਬਲ ਨਹੀਂਗਾ, ਠੀਕ ਹੈ। ਤੇ ਇਹਦੇ ਵਿੱਚ ਹੁਣ ਦੇਖੋ, ਟ੍ਰੇਲਿੰਗ ਸਟਾਪ ਲੋਸ ਦੇ ਵਿੱਚ ਵੀ ਮਤਲਬ ਕਿ ਜਦੋਂ ਹੀ ਤੁਹਾਡਾ ਟ੍ਰੇਲਿੰਗ ਸਟਾਪ ਲੋਸ ਹਿੱਟ ਹੋ ਜਾਂਦਾ, ਉਸੇ ਵੇਲੇ ਆਪਾਂ ਐਗਜ਼ਿਟ ਕਰ ਦੇਣਾ। ਉਸ ਤੋਂ ਬਾਅਦ ਸੋਚਣ ਦੀ ਕੋਈ ਲੋੜ ਨਹੀਂ, ਚਾਹੇ ਤੁਹਾਨੂੰ ਪ੍ਰੋਫਿਟ ਹੋ ਰਿਹਾ ਚਾਹੇ ਤੁਹਾਨੂੰ ਲਾਸ ਹੋ ਰਿਹਾ, ਕਿਉਂਕਿ ਬਾਅਦ ਦੇ ਵਿੱਚ ਮਾਰਕੀਟ ਜਦੋਂ ਤੁਹਾਡੀ ਡਾਇਰੈਕਸ਼ਨ ਦੇ ਵਿੱਚ ਆਵੇਗੀ ਤੇ ਤੇਜ਼ੀ ਨਾਲ ਆ ਸਕਦੀ ਹੈ, ਠੀਕ ਹੈ।